ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਆ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਜੀ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਆਪਾਂ ਆ ਗਏ ਆ ਜੀ ਦੁਕਾਨ ਤੇ। ਟਾਈਮ ਹੋ ਗਿਆ ਜੀ 9:15 ਦਾ ਸਵੇਰੇ। ਅੱਜ ਹੋ ਗਿਆ ਜੀ ਸੋਮਵਾਰ, 9:15 ਦਾ ਟਾਈਮ ਹੋ ਗਿਆ ਜੀ। ਤੇ ਸਹਿਜ ਗਿਆ ਸਕੂਲ, ਡੈਡੀ ਹਲੇ ਉਹਦੇ ਘਰੇ ਹੀ ਹੈ, ਬੈਠੇ ਆ। ਤੇ ਗਰਮੀ ਦਾ ਤਾਂ ਜੀ ਸਾਨੂੰ ਤੁਹਾਨੂੰ ਪਤਾ ਹੀ ਹੈ, ਆਪਣੇ ਮੀਂਹ ਮੂੰਹ ਭੋਰਾ ਹੀ ਨਹੀਂ ਆਇਆ, ਬਹੁਤ ਬੁਰਾ ਹਾਲ ਹੋ ਰਿਹਾ। ਤੇ ਅੱਜ ਇੱਕ ਗੁੜੀਆ ਆਊਗੀ ਕੱਪੜੇ ਸਿੱਖਣ ਵਾਲੀ, ਦੂਜੀ ਦਾ ਕੋਈ ਪਤਾ ਨਹੀਂ। ਤੇ ਉਹਨਾਂ ਦੇ ਪ੍ਰੋਗਰਾਮ 'ਤੇ ਗਈ ਹੋਈ ਸੀਗੀ ਉਹ, ਪਤਾ ਨਹੀਂ ਹਲੇ ਆਈ ਆ ਕਿ ਨਹੀਂ, ਕੋਈ ਮੈਸੇਜ ਨਹੀਂ ਆਇਆ ਉਹਦਾ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ। ਤੇ ਅੱਜ ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ, ਗਰਮੀ ਤਾਂ ਖੈਰ ਬਹੁਤ ਜ਼ਿਆਦਾ ਹੈ, ਪਰ ਹਵਾ ਚੱਲ ਰਹੀ ਹੈ। ਅੱਜ ਸਾਉਣ ਦਾ ਫਸਟ ਸੋਮਵਾਰ ਹੈ ਜੀ, ਜੋ ਕਿ ਆਪਾਂ ਉਪਵਾਸ ਰੱਖਦੇ ਹੁੰਦੇ ਹਾਂ, ਯਾਨੀ ਕਿ ਮੈਂ ਵਰਤ ਰੱਖਦੀ ਹੁੰਦੀ ਹਾਂ ਸੋਮਵਾਰ ਦਾ। ਜਿੰਨਾ ਚਿਰ ਸਾਵਣ ਦਾ ਮਹੀਨਾ ਚੱਲੂਗਾ, ਆਪਾਂ ਰੱਖਾਂਗੇ ਜੀ ਓਨਾ ਚਿਰ ਵਰਤ। ਤੇ ਹਿੰਮਤ ਜੀ ਰੱਖੇ ਵਰਤ ਰੱਖਣ ਦੀ, ਆਪਾਂ ਸਹੀ ਸਲਾਮਤ ਰੱਖ ਲਈਏ ਤੇ ਆਪਣਾ ਦਿਨ ਵਧੀਆ ਲੰਘ ਜਾਏ, ਅਦਰਵਾਈਜ਼ ਭੁੱਖ ਨਹੀਂ ਕੱਟੀ ਜਾਂਦੀ, ਕਾਫੀ ਔਖੀ ਹੋ ਜਾਂਦੀ ਹੈ। ਪਰ ਮੈਂ ਫਰੂਟ ਵਗੈਰਾ ਮੰਗਵਾ ਰੱਖੇ ਆ ਤੇ ਕੋਈ ਸ਼ੇਕ ਸ਼ੂਕ ਬਣਾ ਕੇ ਪੀ ਲਾਂਗੇ, ਚੱਲੀ ਜਾਂਦਾ। ਅੱਜ ਕੋਈ ਮੇਕਅਪ ਵਗੈਰਾ ਨਹੀਂ ਕੀਤਾ ਕਿਉਂਕਿ ਮੂਡ ਵੀ ਨਹੀਂ ਸੈੱਟ ਸੀਗਾ ਤੇ ਗਰਮੀ ਵੀ ਹੈਗੀ ਆ, ਹੈ ਨਾ, ਟਾਈਮ ਹੀ ਨਹੀਂ ਲੱਗਿਆ ਬਾਕੀ ਮੇਕਅਪ ਕਰਨ ਦਾ, ਹੈ ਨਾ। 9 ਵੱਜ ਗਏ ਸੀਗੇ, ਮੈਂ ਜਲਦੀ ਜਲਦੀ ਇੱਧਰ ਆ ਗਈ। ਲਾਸਟ 'ਤੇ ਪੋਚਾ ਲਾਇਆ, ਕੱਪੜੇ ਨਹੀਂ ਧੋਤੇ ਵਾਲੇ। ਕੱਪੜੇ ਆਪਾਂ ਸ਼ਾਮ ਨੂੰ ਧੋਣੇ ਹੁੰਦੇ ਜਦੋਂ ਸਹਿਜ ਸਕੂਲੋਂ ਆ ਜਾਂਦਾ ਹੁੰਦਾ। ਤੇ ਇਸ ਤਰ੍ਹਾਂ ਜੀ ਆਪਾਂ ਕਾਊਂਟਰ ਦੀ ਇਸ ਤਰ੍ਹਾਂ ਡੈਕੋਰੇਸ਼ਨ ਕਰ ਲਈ ਆ। ਉਹ ਵਾਲਾ ਮੈਂ ਕੈਲੰਡਰ ਰੱਖਿਆ ਤੇ ਉਹ ਸਹਿਜ ਨੇ ਬਣਾਇਆ ਸੀਗਾ ਸਕੂਲ ਵਾਸਤੇ, ਪੈਨਸਲ ਬਾਕਸ ਵਾਲਾ, ਤੇ ਉਹ ਡੈਕੋਰੇਸ਼ਨ ਵਾਲੀ ਆਪਣੀ ਸੈਲੋ ਟੇਪ ਵਾਲਾ। ਤੇ ਕੋਈ ਨਾ ਕੋਈ ਚੀਜ਼ ਜਿਹੜੀ ਮੈਨੂੰ ਵਧੀਆ ਲੱਗਦੀ ਹੈ ਵੀ ਇੱਥੇ ਜੱਚਦੀ ਆ ਜਾਂ ਕਿੱਦਾਂ ਕੁਛ ਵੀ, ਹੈ ਨਾ, ਮੈਂ ਉਵੇਂ ਰੱਖ ਲੈਂਦੀ ਹਾਂ। ਬਾਕੀ ਹਲੇ ਕਾਫੀ ਚੀਜ਼ਾਂ ਮੇਨਟੇਨ ਕਰਨ ਵਾਲੀਆਂ, ਲੈ ਕੇ ਆਉਣ ਵਾਲੀਆਂ। ਮੈਂ ਬਸ ਗਰਮੀ ਦੇ ਕਰਕੇ ਮੈਂ ਗਈ ਨਹੀਂ ਹੈਗੀ ਆ। ਤੇ ਚਲੋ, ਜਿੱਥੇ ਵਾਹਿਗੁਰੂ ਨੇ ਇੰਨਾ ਕਰਤਾ, ਹੋਰ ਵੀ ਹੌਲੀ ਹੌਲੀ ਹੋ ਜਾਣਾ, ਹੈ ਨਾ ਜੀ। ਉਸੇ ਹੱਥ ਹੀ ਡੋਰਾਂ ਨੇ, ਆਪਾਂ ਇਕੱਲੇ ਤਾਂ ਕੀ ਕਰ ਸਕਦੇ ਹਾਂ, ਪਰਮਾਤਮਾ ਦਾ ਸਾਥ ਜ਼ਰੂਰੀ ਹੈ। ਤੇ ਬਾਕੀ ਵਧੀਆ ਜੀ, ਹੈ ਨਾ। ਅੱਜ ਆਉਣਗੀਆਂ ਕੁੜੀਆਂ ਜਦੋਂ, ਤੇ ਇੱਕ ਆਪਾਂ ਅੱਜ ਤੁਹਾਨੂੰ ਕੋਈ ਨਵੀਂ ਚੀਜ਼ ਬਲੌਗ ਦੇ ਵਿੱਚ ਦਿਖਾਵਾਂਗੇ ਤੇ ਫਿਰ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਕਿਵੇਂ ਲੱਗਿਆ ਕੁਛ। ਤੇ ਕਰਦੇ ਹਾਂ ਆਪਾਂ ਇੱਕ ਵਾਰੀ ਬਲੌਗ ਨੂੰ ਸਟਾਪ, ਕੰਟੀਨਿਊ ਕਰਤਾ ਆਪਾਂ ਸਵੇਰੇ ਤੇ ਫਿਰ ਪਾਵਾਂਗੇ ਸ਼ਾਮ ਤੱਕ। ਸਵੇਰ ਵਾਲਾ ਬਲੌਗ ਅੱਜ ਵੀ ਆਪਣਾ ਨਹੀਂ ਆਇਆ ਜੀ ਕੋਈ। ਸਵੇਰੇ ਪਤਾ ਨਹੀਂ ਕਿਉਂ ਜੀ ਨਹੀਂ, ਟਾਈਮ ਹੀ ਨਹੀਂ ਲੱਗਦਾ। ਬਸ ਇੱਕ ਤਾਂ ਨਾ 5-7 ਮਿੰਟ ਵੀ ਆਪਾਂ ਉੱਠਣ 'ਚ ਲੇਟ ਹੋ ਜਾਈਏ ਤੇ ਫਿਰ ਉਹਦੇ ਵਿੱਚ ਹੀ ਔਖਾ ਬਹੁਤ ਹੋ ਜਾਂਦਾ। ਕਿਉਂ ਬੱਚਿਆਂ ਨੂੰ ਤਿਆਰ ਕਰਕੇ ਤੋਰਨਾ, ਇੱਕ ਸਵੇਰੇ 6:30 ਵਜੇ ਅਰਦਾਸ ਹੋਣ ਲੱਗ ਜਾਂਦੀ। ਕਈ ਵਾਰ ਤਾਂ ਅਰਦਾਸ ਤੋਂ ਪਹਿਲਾਂ ਜਾ ਵੜਦੇ ਗੁਰਦੁਆਰੇ, ਕਈ ਵਾਰ ਲੇਟ ਹੋ ਜਾਂਦੇ, ਭੱਜ ਕੇ ਜਾਂਦੇ ਆ ਦੋਨੇ ਪਿਓ ਧੀ। ਤੇ ਬਸ ਇਸੇ ਕਰਕੇ ਐਂ ਹੋ ਜਾਂਦਾ। ਫਿਰ ਉਹਨਾਂ ਦੇ ਆਉਂਦੇ ਆਉਂਦੇ ਮੈਂ ਉਹਦਾ ਟਿਫਨ ਬਾਕਸ ਰੈਡੀ ਕਰਨਾ ਹੁੰਦਾ, ਉਹਦੀ ਜਿਹੜੀ ਉਹਨੇ ਰੋਟੀ ਖਾਣੀ ਹੁੰਦੀ ਉਹ ਵੀ ਪਾ ਕੇ ਦੇਣੀ ਹੁੰਦੀ ਉਹਨੂੰ, ਹੈ ਨਾ। ਫਿਰ ਇਸ ਤਰ੍ਹਾਂ ਹੋ ਜਾਂਦਾ ਜੀ।
ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਥੋੜ੍ਹੇ ਚਿਰ 'ਚ ਜੀ, ਹੈਂ। ਓਕੇ ਜੀ। ਹਾਂਜੀ, ਤੇ ਹੁਣ 1 ਵੱਜ ਗਿਆ, ਆਪਾਂ ਹੁਣ ਘਰੇ ਆਏ ਆ ਜੀ ਦੁਕਾਨ ਤੋਂ। ਤੇ ਗਰਮੀ ਤਾਂ ਤੁਹਾਨੂੰ ਪਤਾ ਹੀ ਹੈਗੀ ਆ, ਤੇ ਆਪਾਂ ਨੂੰ ਹੋ ਗਏ 10 ਕੁ ਮਿੰਟ ਆਇਆਂ ਨੂੰ। ਤੇ ਹੁਣ ਉੱਥੇ ਅੱਜ ਕੁੜੀਆਂ ਦੋਨੇ ਨਹੀਂ ਆਈਆਂ ਫੇਰ, ਇੱਕ ਤਾਂ ਹਾਲੇ ਆਈ ਨਹੀਂ ਸੀ ਪ੍ਰੋਗਰਾਮ ਤੋਂ, ਦੂਜੀ ਵੀ ਨਹੀਂ ਆਈ, ਆਂਹਦੀ ਆਂਟੀ ਗਰਮੀ ਆ, ਫੋਨ ਕਰਤਾ। ਤੇ ਆਪਾਂ ਤੁਹਾਨੂੰ ਦਿਖਾਇਆ ਹੀ ਸੀ ਨਾ, ਆਹ ਆਪਾਂ ਕੈਪ ਸ਼ੁਰੂ ਕੀਤੀ ਆ। ਤੇ ਲਾਉਣੇ ਆਪਾਂ ਅੱਧਾ ਕੁ ਘੰਟਾ ਇਹਦੇ ਤੇ, ਤੇ ਫਿਰ ਆਪਾਂ ਕਹਿੰਦੇ ਰੈਸਟ ਕਰ ਲਾਂਗੇ, ਸਿਰ ਜਿਹਾ ਦੁਖੀ ਜਾਂਦਾ। ਤੇ ਹੋਰ ਵਧੀਆ ਜੀ, ਠੀਕ ਠਾਕ ਆ ਹੈ ਨਾ। ਤੇ ਸਹਿਜ ਆਏ ਤੋਂ ਫਿਰ ਦੇਖਾਂਗੇ, ਕੱਪੜੇ ਧੋ ਦਿਆਂਗੇ, ਨਾਲੇ ਤਾਂ ਵਰਦੀਆਂ ਧੋਤੀਆਂ ਜਾਣ। ਤੇ 3:30 ਆਉਂਦਾ ਹੁੰਦਾ ਸਹਿਜ, ਫਿਰ ਬਸ ਆਪਾਂ 4 ਕੁ ਵਜੇ ਫਿਰ ਉੱਧਰ ਨੂੰ ਚਲੇ ਜਾਵਾਂਗੇ ਦੁਕਾਨ ਬੰਨੀ। ਨਾਲੇ ਸਬਜ਼ੀ ਸੁਬਜ਼ੀ ਕੱਟਣ ਵਾਲੀ ਆਪਾਂ ਉਹ ਕੱਟ ਲਾਂਗੇ। ਤੇ ਹੋਰ ਵਧੀਆ ਜੀ, ਹੈ ਨਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਵੀ ਇਸ ਤਰ੍ਹਾਂ ਇਹ ਵਾਲੀ ਕੈਪ ਹੋ ਗਈ ਕੰਪਲੀਟ, ਸਕਿਨ ਕਲਰ 'ਚ ਹੈ। ਤੇ ਇਹ ਵਾਲੀਆਂ ਜੁਰਾਬਾਂ, ਮੇਰਾ ਮੋਬਾਈਲ ਹੱਥ 'ਚ ਹੀ ਫੜਿਆ ਹੋਇਆ ਤੇ ਤਾਂ ਹੀ ਤੁਹਾਨੂੰ ਵੀਡੀਓ ਐਵੇਂ ਦੀ ਆਉਂਦੀ ਹੋਊਗੀ। ਇਸ ਤਰ੍ਹਾਂ ਜੀ, ਐਵੇਂ ਅਸੀਂ ਤੇ ਇੱਕ ਇਹ ਵਾਲੀ। ਤੇ ਜੇ ਕਿਸੇ ਨੇ ਬਣਵਾਉਣੀਆਂ ਹੈ ਨਾ ਜੀ, ਤਾਂ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ, ਪੱਛਮ ਆਪਾਂ ਲਿਆ ਕੇ ਬਣਾ ਦਿਆਂਗੇ, ਤੁਹਾਡੇ ਤੱਕ ਪਹੁੰਚਦੀਆਂ ਕਰ ਦਿਆਂਗੇ। ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨੰਬਰ 'ਤੇ ਗੱਲ ਕਰਕੇ ਤੁਸੀਂ ਦੱਸ ਸਕਦੇ ਹੋ, ਆਪਾਂ ਬਣਾ ਦਿਆਂਗੇ ਜੀ। ਹੁਣ ਦਾ ਕੰਮ ਤਾਂ ਆਪਣਾ ਰੈਗੂਲਰ ਹੀ ਚੱਲਦਾ ਹੀ ਰਹਿੰਦਾ ਤੇ ਬਾਕੀ ਕੱਪੜੇ ਦਾ ਵੀ ਹੈ ਨਾ ਜੀ ਹੈਗਾ ਹੀ, ਤੁਹਾਨੂੰ ਪਤਾ ਹੀ ਹੈ। ਬਾਕੀ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ, ਜੋ ਜਿੰਨੇ ਕੁ ਜੋਗੇ ਹੈਗੇ ਆ ਕਰੀ ਜਾਂਦੇ ਹਾਂ। ਬਾਹਲਾ ਕਦੇ ਆਪਾਂ ਅੱਡੀਆਂ ਚੱਕ ਕੇ ਫਾਹਾ ਨਹੀਂ ਲੈਂਦੇ ਜੀ, ਹੈ ਨਾ, ਤੇ ਚਾਹੀਦਾ ਵੀ ਨਹੀਂ ਹੈਗਾ। ਜਿੰਨੇ ਕੁ 'ਚ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ, ਵਧੀਆ ਹੋ ਜਾਂਦਾ ਜੀ, ਹੋਰ ਆਪਾਂ ਨੂੰ ਕੀ ਚਾਹੀਦਾ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਚੈਨਲ 'ਤੇ, ਹੈ ਨਾ ਜੀ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਨਾਲ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਤੇ ਕਿਹੜੇ ਕਿਹੜੇ ਪਿੰਡ ਤੋਂ ਵੇਖਦੇ ਹੋ ਜਾਂ ਸ਼ਹਿਰ ਤੋਂ ਵੇਖਦੇ ਹੋ, ਹੈ ਨਾ ਜੀ। ਬਹੁਤ ਵਧੀਆ ਲੱਗਦਾ ਜੀ। ਕੱਲ੍ਹ ਕਿਸੇ ਭਰਾ ਦਾ ਕਮੈਂਟ ਆਇਆ ਸੀਗਾ, ਉਹ ਕਹਿੰਦੇ ਫਸਟ ਟਾਈਮ ਤੁਹਾਡੀ ਵੀਡੀਓ ਵੇਖਦੇ ਹਾਂ ਤੇ ਵੀ ਸਾਡੇ ਮੀਂਹ ਬਹੁਤ ਪੈ ਗਿਆ। ਵੀਰ ਮੇਰਾ, ਸਾਡੇ ਤਾਂ ਮੀਂਹ ਭੋਰਾ ਨਹੀਂ ਆਇਆ, ਇੰਨੀ ਗਰਮੀ ਹੈ ਨਾ ਵੀ ਬਸ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ ਨਾ, ਦੁਕਾਨ 'ਤੇ ਆਪਾਂ ਹਾਲੇ ਏਸੀ ਨਹੀਂ ਲਾਇਆ ਹੈਗਾ। 1 ਵਜੇ ਤੱਕ ਵੀ ਬਸ ਉੱਥੇ ਬਹਿਣਾ ਯਾਨੀ ਕਿ ਕੰਪਲਸਰੀ ਹੋ ਜਾਂਦਾ। ਤੇ ਉਸ ਤੋਂ ਬਾਅਦ ਮੇਰਾ ਕਸਟਮਰ ਨੂੰ ਕਿਹਾ ਹੋਇਆ ਵੀ 4 ਵਜੇ ਤੱਕ ਬਾਅਦ ਆਇਆ ਕਰੋ, ਜੇ ਕਿਸੇ ਨੇ ਭਾਈ ਆਉਣਾ ਹੁੰਦਾ ਤਾਂ। ਗਰਮੀ 'ਚ ਨਹੀਂ ਬੈਠਿਆ ਜਾਂਦਾ ਹੈਗਾ ਜੀ, ਬਹੁਤ ਔਖਾ ਹੋ ਜਾਂਦਾ। ਤੇ ਤੁਹਾਡੇ ਭਾਜੀ ਨੂੰ ਮੈਂ ਕਹਿ ਰਹੀ ਸੀ ਕਿ ਮੈਨੂੰ ਕੂਲਰ ਲਵਾ ਦਿਓ, ਚਲੋ ਏਸੀ ਤਾਂ ਹੁਣ ਆਏ ਆ ਜੀ, ਥੋੜ੍ਹਾ ਟਾਈਮ ਰਹਿ ਗਿਆ ਵੀ ਖਰਚਾ ਹੀ ਕਰਨਾ ਔਖਾ ਹੋਇਆ ਪਿਆ ਇੰਨਾ ਪਹਿਲਾਂ ਬਹੁਤ ਕਰੀ ਬੈਠੇ ਹਾਂ। ਤੇ ਸਮੇਂ ਨੂੰ ਮਹਾਰਾਜ ਦੀ ਚਾਹਵੇ ਤਾਂ ਆਪਾਂ ਲਵਾ ਹੀ ਲਵਾਂਗੇ, ਸਿਆਲ ਸਿਆਲ 'ਚ ਆਪਾਂ ਅਰੇਂਜਮੈਂਟ ਕਰ ਲਾਂਗੇ। ਤੇ ਬਾਕੀ ਵਧੀਆ ਜੀ, ਹੈ ਨਾ। ਤੇ ਚਲੋ ਵਧੀਆ ਲੱਗਿਆ ਵੀਰ ਜੀ ਤੁਸੀਂ ਕਮੈਂਟ ਕੀਤਾ ਤੇ ਹੈ ਨਾ, ਪਹਿਲੀ ਵਾਰ ਸਾਡੀ ਵੀਡੀਓ ਵੇਖੀ, ਪਲੀਜ਼ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਨਾਲੇ ਕਮੈਂਟ ਕਰਿਆ ਕਰੋ। ਮੈਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡਾ ਮੈਸੇਜ ਪੜ੍ਹ ਕੇ। ਚਲੋ ਠੀਕ ਹੈ ਜੀ, ਫਿਰ ਆਪਾਂ ਕਰਦੇ ਹਾਂ ਐਂਡ ਇੱਥੇ ਹੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਜੀ। ਮੈਨੂੰ ਬਹੁਤ ਵਧੀਆ ਲੱਗਦਾ ਜੀ ਤੁਹਾਡੇ ਵਧੀਆ ਵਧੀਆ ਕਮੈਂਟ ਪੜ੍ਹ ਕੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ।